ਤੁਸੀਂ ਕਹਿੰਦੇ ਹੋ ਲੋਕਾਂ ਦੀ ਸਰਕਾਰ ਨਹੀਂ ਆਈ, ਪਰ ਸੀਐਮ ਭਗਵੰਤ ਮਾਨ ਤਾਂ ਸਟੇਜਾਂ ਤੋਂ ਕਹਿੰਦੇ ਨੇ ਲੋਕਾਂ ਦੀ ਸਰਕਾਰ ਆ, ਲੋਕਾਂ ਦੇ ਘਰਾਂ 'ਚੋਂ ਚੱਲ ਰਹੀ ਹੈ, ਸੱਥਾਂ ਤੋਂ ਚੱਲ ਰਹੀ ਹੈ। ਅਸੀਂ ਅਫਸਰਾਂ ਨੂੰ ਕਹਿ ਰੱਖਿਆ ਕਿ ਲੋਕਾਂ ਨੂੰ ਇੰਤਜ਼ਾਰ ਨਹੀਂ ਕਰਨ ਦੇਣਾ, ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਕਰੋ।
ਐਂ ਤਾਂ ਬਾਦਲ ਵੀ ਕਹਿੰਦਾ ਸੀ ਮੈਂ ਕਿਸਾਨਾਂ ਦਾ ਲੀਡਰ ਹਾਂ, ਕਿਸਾਨਾਂ ਦੀ ਸਰਕਾਰ ਹੈ। ਅਮਰਿੰਦਰ ਵੀ ਕਹਿੰਦਾ ਸੀ ਮੈਂ ਕਿਸਾਨਾਂ ਦੀ ਸਰਕਾਰ ਹਾਂ। ਕਹਿਣ ਨਾਲ ਨਹੀਂ ਨਾ ਬਣਦੀ। ਦੱਸੋ ਕੀ ਫਰਕ ਪਿਆ? ਉਵੇਂ ਭਾਰਤਮਾਲਾ ਪ੍ਰੋਜੈਕਟ ਜ਼ਬਰ ਜ਼ਬਰਦਸਤੀ ਜੇ ਜੇ ਪੀ ਸੀ ਮਸ਼ੀਨਾਂ ਨੇ ਜਿਹੜੀਆਂ ਲੋਕਾਂ ਦੇ ਖੇਤਾਂ ਦੇ ਵਿੱਚ ਜ਼ਬਰ ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤਿਆਂ ਉਹਨਾਂ ਦੇ ਜਬਰੀ ਧੱਕੇ ਨਾਲ ਕਬਜ਼ੇ ਕਰ ਰਹੇ। ਉਵੇਂ ਗੈਸ ਲਾਈਨ ਪਾਈਪਾਂ ਨੇ ਜਿਹੜੀਆਂ ਧੱਕੇ ਨਾਲ ਕੰਪਨੀਆਂ ਜ਼ਮੀਨਾਂ ਦੇ ਬਿਨਾਂ ਪੈਸੇ ਦਿੱਤੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਦੀ ਕਬਜ਼ੇ ਕਰਨ ਲੱਗ ਰਹੀਆਂ ਨੇ। ਉਵੇਂ ਜਾ ਕੇ ਜਾਂ ਸਰਕਾਰੀ ਜ਼ਮੀਨਾਂ ਛਡਾਉਣ ਦੇ ਨਾਂ 'ਤੇ ਉਹ ਲੋਕਾਂ ਦੇ, ਮਜ਼ਦੂਰਾਂ ਦੇ, ਗਰੀਬਾਂ ਲੋਕਾਂ ਦੇ ਜਾ ਕੇ ਮਕਾਨ ਢਾਹੇ ਜਾ ਰਹੇ ਨੇ, ਜਾ ਕੇ ਜੇ ਸੀ ਬੀਆਂ ਨਾਲ ਮਸਾਨ ਬਣੇ ਬਣਾਏ ਮਕਾਨ ਢਾਹੇ ਜਾ ਰਹੇ ਨੇ ਵੀ ਅਸੀਂ ਉਹਨਾਂ ਦੇ ਮਾਲਕੀ ਹੱਕ ਜਿਹੜੇ ਉਹਨੇ ਸਰਕਾਰ ਦੀ ਸਰਕਾਰੀ ਜਾਇਦਾਦ ਉਹਨਾਂ ਤੋਂ ਛਡਾਉਣੀ ਹੈ। ਇਸ ਨਾਂ 'ਤੇ ਉਹ ਗਰੀਬਾਂ ਲੋਕਾਂ ਤੋਂ ਛਡਾਏ ਜਾ ਰਹੇ ਨੇ ਜਿਹੜੇ ਸੱਠ ਸੱਠ ਸਾਲ ਤੋਂ ਬੈਠੇ ਨੇ। ਇਸ ਕਰਕੇ ਐਂ ਸਰਕਾਰ ਨੂੰ ਦੱਸੋ ਬਦਲਿਆ? ਹੜ੍ਹਾਂ ਨਾਲ ਮਾਮਲਾ ਮਾਮ ਨੁਕਸਾਨ ਹੋ ਗਿਆ, ਗੜਿਆਂ ਨਾਲ ਨੁਕਸਾਨ ਹੋ ਗਿਆ, ਸੁੰਡੀ ਨਾਲ ਨੁਕਸਾਨ ਹੋ ਗਿਆ ਫਸਲਾਂ ਦਾ ਮੁਆਵਜ਼ਾ, ਗੰਨੇ ਦਾ ਨੁਕਸਾਨ ਹੋ ਗਿਆ। ਪੇਮੈਂਟ ਦੱਸੋ ਕਿੱਥੇ ਕਿੱਥੇ ਹੋਈ ਹੈ? ਉਹ ਨੁਕਸਾਨ ਦਾ, ਕੁਦਰਤੀ ਆਫਤਾਂ ਦੇ ਨੁਕਸਾਨ ਦੀ ਭਰਪਾਈ ਕਿਤੇ ਹੋਈ ਹੈ? ਬੇਰੁਜ਼ਗਾਰਾਂ ਨੂੰ ਕਿਤੇ ਰੁਜ਼ਗਾਰ ਮਿਲਿਆ? ਕਿੰਨੇ ਲੋਕ ਅਜੇ ਬੇਰੁਜ਼ਗਾਰ ਤੁਰੇ ਫਿਰਦੇ ਨੇ। ਕਿੰਨੀ ਵਾਰੀ ਟੀਚਰਾਂ 'ਤੇ ਲਾਠੀ ਚਾਰਜ ਹੋ ਗਿਆ, ਕਿੰਨੀ ਵਾਰੀ ਠੇਕਾ ਮੁਲਾਜ਼ਮਾਂ 'ਤੇ ਧੱਕਾ ਮੁੱਕੀ ਹੋ ਗਈ, ਕਿੰਨੇ ਲੋਕਾਂ 'ਤੇ ਧੱਕਾ ਮੁੱਕੀ ਰੋਜ਼ ਹੀ ਹੁੰਦੀ ਹੈ, ਰੋਜ਼ ਧਰਨੇ ਮੁਜ਼ਾਹਰੇ ਹੁੰਦੇ ਨੇ। ਉਹੀ ਪਹਿਲਾਂ ਹੁੰਦੇ ਸੀ, ਉਹੋ ਜਿਹੇ ਕੁਛ ਹੁਣ ਹੋ ਰਿਹਾ, ਯਾਨੀ ਕੁਛ ਵੀ ਨਹੀਂ ਬਦਲਿਆ।